rtiactivist Manik Goyal ਜੁੜੇ ਨੇ। ਅਸੀਂ ਸਾਰੇ ਮਾਮਲੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਸੀਂ ਦੇਖ ਰਹੇ ਹਾਂ ਕਿ ਪਿਛਲੇ ਕਾਫੀ ਸਮੇਂ ਤੋਂ ਉਹ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਆਪਣੀ ਆਵਾਜ਼ ਬੁਲੰਦ ਕਰਦੇ ਨੇ ਔਰ ਖਾਸ ਕਰਕੇ ਲੋਕਾਂ ਦੇ ਟੈਕਸ ਮਨੀ ਨੂੰ ਲੈ ਕੇ ਮਾਨਿਕ ਗੋਇਲ ਬਹੁਤ ਕੰਸਰਨਡ ਨੇ ਕਿ ਜਿਹੜਾ ਲੋਕਾਂ ਦੇ ਟੈਕਸ ਤੋਂ ਪੈਸਾ ਬਟੋਰਿਆ ਜਾਂਦਾ ਹੈ, ਉਹ ਸਰਕਾਰ ਕਿੱਥੇ-ਕਿੱਥੇ ਯੂਟਿਲਾਈਜ਼ ਕਰਦੀ ਹੈ। ਤਾਂ ਅਸੀਂ ਪਿਛਲੇ ਸਮਿਆਂ ਦੇ ਵਿੱਚ ਵੀ ਦੇਖਿਆ ਕਿ ਮਾਨਿਕ ਗੋਇਲ ਨੇ ਬਹੁਤ ਵੱਡੇ ਵੱਡੇ ਜਿਹੜੇ ਫਜ਼ੂਲ ਖਰਚੀ ਸਰਕਾਰ ਵੱਲੋਂ ਕੀਤੀ ਜਾਂਦੀ ਸੀ, ਉਹਨਾਂ ਨੇ ਮਸਲੇ ਲੋਕਾਂ ਦੇ ਸਾਹਮਣੇ ਲਿਆਂਦੇ। ਮਾਨਿਕ ਗੋਇਲ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਤੁਹਾਨੂੰ ਨਵੇਂ ਸਾਲ ਦੀਆਂ ਵਧਾਈਆਂ, ਪਰ ਤੁਹਾਡੇ ਲਈ ਜਿਹੜਾ ਇਹ ਨਵਾਂ ਸਾਲ ਹੈ, ਮੇਰਾ ਖਿਆਲ ਸੁਖਾਵਾਂ ਹੈ। ਤੁਸੀਂ ਸਰਕਾਰ ਦੀ ਰਡਾਰ ਤੇ ਸੀਗੇ, ਤੁਹਾਡੇ ਤੇ ਅਲਟੀਮੇਟਲੀ ਉਹਨਾਂ ਨੇ ਪਰਚਾ ਸਾਈਬਰ ਕ੍ਰਾਈਮ ਦਾ ਜਿਹੜਾ ਹੈਗਾ ਉਹ ਦਰਜ ਕਰਤਾ। ਉਸ ਤੋਂ ਇਲਾਵਾ ਹੋਰ ਵੀ 8-9 ਜਾਣੇ ਨੇ, ਕੁੱਲ 10 ਜਾਣੇ ਤੇ ਪਰਚਾ ਹੋਇਆ।
ਹਾਂਜੀ।
ਸੋ ਸਰ, ਜਿਹੜੇ ਲੋਕਾਂ ਨੂੰ ਵੈਸੇ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਕਾਫੀ ਫੈਲਾਅ ਹੋ ਗਿਆ ਕਿ ਇੱਕ FIR ਜਿਹੜੀ ਹੈਗੀ ਹੈ ਸਰਕਾਰ ਵੱਲੋਂ ਕੀਤੀ ਗਈ ਹੈ ਸਾਈਬਰ ਕ੍ਰਾਈਮ ਦੀ ਲੁਧਿਆਣਾ ਵਿਖੇ, ਪਰ ਤੁਸੀਂ ਡਿਟੇਲ ਦੇ ਵਿੱਚ ਦੱਸੋ ਕਿ ਇਹ ਸਾਰਾ ਕੀ ਮਾਮਲਾ ਸੀ, ਅਜਿਹਾ ਕੀ ਤੁਸੀਂ ਲੋਕਾਂ ਨੇ ਸਾਈਬਰ ਕ੍ਰਾਈਮ ਕੀਤਾ?
ਆਕਾਂਕਸ਼ਾ ਜੀ, ਤੁਹਾਨੂੰ ਵੀ ਬਹੁਤ-ਬਹੁਤ ਵਧਾਈਆਂ ਨਵੇਂ ਸਾਲ ਦੀਆਂ। ਤੇ ਗੱਲ ਇਹ ਹੈ ਕਿ ਸਰਕਾਰ ਹੈਗੀ ਹੈ ਹੁਣ ਜ਼ੁਬਾਨਬੰਦੀ ਤੇ ਉਤਰ ਆਈ ਹੈ। ਸਰਕਾਰ ਨੂੰ ਇਹ ਹੈ ਕਿ ਕੋਈ ਵੀ ਜਿਹੜਾ ਹੈਗਾ ਐਕਟਿਵਿਸਟ, ਕੋਈ ਵੀ ਜਿਹੜਾ ਹੈਗਾ ਪੱਤਰਕਾਰ, ਉਹ ਸਾਨੂੰ ਸਵਾਲ ਨਾ ਕਰੇ। ਜਿਹੜੇ ਅਸੀਂ ਪੈਸੇ ਬਰਬਾਦ ਕਰਦੇ ਹਾਂ ਲੋਕਾਂ ਦੇ ਟੈਕਸ ਦੇ ਜਾਂ ਜਿਹੜੀ ਪਬਲਿਕ ਮਨੀ ਹੈਗੀ ਹੈ, ਖਜ਼ਾਨੇ ਦੇ ਪੈਸੇ ਆ, ਉਹਨਾਂ ਨੂੰ ਲੈ ਕੇ ਸਵਾਲ ਨਾ ਕਰੇ, ਕਿਉਂਕਿ ਬਹੁਤ ਸਾਰਾ ਜਿਹੜਾ ਪੈਸਾ ਹੈਗਾ ਉਹ ਦਿੱਲੀ ਤੋਂ ਆਏ ਲੋਕਾਂ ਦੇ ਉੱਤੇ ਬਰਬਾਦ ਕੀਤਾ ਜਾ ਰਿਹਾ, ਚਾਹੇ ਉਹ ਜਹਾਜ਼ਾਂ ਦੇ ਯੂਜ਼ ਨੂੰ ਲੈ ਕੇ ਕਰ ਲਓ, ਚਾਹੇ ਉਹ ਜਿਹੜੀਆਂ ਫੇਕ ਇੱਕ ਪੋਸਟਾਂ ਕ੍ਰੀਏਟ ਕੀਤੀਆਂ 3-3 4-4 ਲੱਖ ਰੁਪਏ ਮਹੀਨੇ ਦੀ ਤਨਖਾਹਾਂ ਤੇ, ਚਾਹੇ ਹੋਰ ਤਰੀਕੇ ਦੇ ਨਾਲ, ਚਾਹੇ ਉਹ ਗਨਮੈਨਾਂ ਨੂੰ ਲੈ ਕੇ, ਚਾਹੇ ਉਹ ਬਹੁਤ ਸਾਰੇ ਗੱਲਾਂ ਨੇ ਜਿਹੜੀਆਂ ਕਿ ਦਿੱਲੀ ਤੋਂ ਆਏ ਲੋਕਾਂ ਦੇ ਉੱਤੇ ਪੰਜਾਬ ਦਾ ਹਰ ਮਹੀਨੇ ਸੈਂਕੜੇ ਕਰੋੜਾਂ ਰੁਪਏ ਜਿਹੜਾ ਬਰਬਾਦ ਕੀਤਾ ਜਾ ਰਿਹਾ। ਪਰ ਗੱਲ ਹੈਗੀ ਸਵਾਲ ਦੀ। ਸਵਾਲ ਜਦੋਂ ਕੋਈ ਕਰਦਾ ਇਹਨਾਂ ਨੂੰ ਚੁੱਭਦਾ ਹੈਗਾ, ਪਰ ਜਦੋਂ ਇਹ ਸੱਤਾ ਦੇ ਵਿੱਚ ਨਹੀਂ ਸੀ ਤਾਂ ਅਰਵਿੰਦ ਕੇਜਰੀਵਾਲ ਜੀ, ਮੇਰੇ ਯਾਦ ਹੈ, ਉਦੋਂ ਕਹਿੰਦੇ ਹੁੰਦੇ ਸੀਗੇ ਕਿ ਲੀਡਰਾਂ ਨੂੰ ਸਵਾਲ ਕਰੋ।
ਤੁਸੀਂ ਸਵਾਲ ਕਰੋ ਜਾ ਕੇ ਲੀਡਰਾਂ ਨੂੰ।
ਭਗਵੰਤ ਮਾਨ ਜੀ ਕਹਿੰਦੇ ਸੀਗੇ ਸੁਖਬੀਰ ਬਾਦਲ ਨੂੰ ਸਵਾਲ, ਹਾਂ, ਹਰ ਇੱਕ ਆਪਦੇ ਭਾਸ਼ਣ ਦੇ ਵਿੱਚ ਕਹਿੰਦੇ ਸੀ ਕਿ ਲੀਡਰਾਂ ਨੂੰ ਸਵਾਲ ਕਰੋ, ਸੁਖਬੀਰ ਬਾਦਲ ਨੂੰ ਸਵਾਲ ਕਰੋ, ਕੈਪਟਨ ਨੂੰ ਸਵਾਲ ਕਰੋ।
ਭਗਵੰਤ ਮਾਨ ਖੁਦ ਕਹਿੰਦੇ ਸੀ, ਬਿਲਕੁਲ ਬਿਲਕੁਲ।
ਪਰ ਜਦੋਂ ਇਹਨਾਂ ਨੂੰ ਹੁਣ ਸਵਾਲ ਹੋਣ ਲੱਗੇ ਹੈ ਤਾਂ ਇਹਨਾਂ ਨੂੰ ਸਵਾਲ ਮਾੜੇ ਲੱਗਦੇ ਹੈ। ਉਦੋਂ ਇਹ RTI ਦਾ ਪ੍ਰਚਾਰ ਕਰਕੇ ਅਰਵਿੰਦ ਕੇਜਰੀਵਾਲ ਜੀ ਨੂੰ ਇੰਟਰਨੈਸ਼ਨਲ ਮੈਗਸੈਸੇ ਅਵਾਰਡ ਮਿਲਿਆ ਹੋਇਆ RTI ਦੇ ਵਿੱਚ। ਮੈਨੂੰ ਲੱਗਦਾ ਉਹ ਮੈਗਸੈਸੇ ਅਵਾਰਡ ਜਿਹੜੇ ਦਿੰਦੇ ਹੈਗੇ, ਉਹਨਾਂ ਨੂੰ ਵੀ ਹੁਣ ਸ਼ਰਮ ਆ ਰਹੀ ਹੋਣੀ ਵੀ ਜਦੋਂ ਇਹਨਾਂ ਦੇ ਕੋਲੇ RTI ਦਾ ਜਿਹੜਾ ਹੈਗਾ ਜਵਾਬਦੇਹੀ ਦੇਣ ਦਾ ਟਾਈਮ ਆਇਆ ਤਾਂ ਇਹਨਾਂ ਨੇ RTIs block ਕਰਨੀ ਸ਼ੁਰੂ ਕਰ ਦਿੱਤੀਆਂ। ਆਕਾਂਕਸ਼ਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ 4 ਸਾਲਾਂ ਤੋਂ ਇਹਨਾਂ ਨੇ ਜਹਾਜ਼ ਦਾ ਸਾਨੂੰ ਡਾਟਾ ਨਹੀਂ ਦਿੱਤਾ ਕਿ ਕਿੰਨੇ ਅਸੀਂ ਪ੍ਰਾਈਵੇਟ ਜੈਟ ਜਿਹੜੇ ਹੈਗੇ ਹਾਇਰ ਕੀਤੇ ਆ, ਕਿੱਥੇ ਉਹ ਜਾਂਦੇ ਗਏ ਆ, ਕਿੰਨਾ ਉਹਨਾਂ ਤੇ ਖਰਚਾ ਹੋਇਆ, ਕਿਹੜੇ ਕਿਹੜੇ ਬੰਦੇ ਉਹਦੇ 'ਚ ਬੈਠਦੇ ਆ, ਜਦੋਂ ਕਿ ਇਹ ਲੋਕਾਂ ਦੇ ਪੈਸੇ ਨਾਲ ਹੋ ਰਿਹਾ। ਇਹ ਸਾਡਾ ਹੱਕ ਹੈ, ਸਾਡਾ ਕਾਨੂੰਨੀ ਹੱਕ ਹੈ ਇਹ ਜਾਣਨਾ ਕਿ ਪੈਸਾ ਕਿੱਥੇ ਬਰਬਾਦ ਹੋ ਰਿਹਾ। ਔਰ ਪੈਸਾ ਥੋੜਾ ਬਹੁਤ ਨਹੀਂ ਹੈਗਾ, ਹਰ ਇੱਕ ਮਹੀਨੇ ਸੈਂਕੜੇ ਕਰੋੜ ਰੁਪਇਆ ਜਿਹੜਾ ਹੈਗਾ ਉਹ ਵਰਤਿਆ ਜਾ ਰਿਹਾ। ਜਿੱਦਾਂ ਹੀ ਉਦਾਹਰਨ ਦੇ ਵਜੋਂ ਇੱਕ ਵਾਰ ਕੇਜਰੀਵਾਲ ਜੀ, ਮੈਂ ਦੇਖਿਆ ਰਡਾਰ ਡਾਟਾ ਤੇ ਕਿ ਉਹ 400 ਕਰੋੜ ਦਾ ਜਹਾਜ਼ ਲੈ ਕੇ ਦਿੱਲੀਓਂ ਆ ਰਹੇ ਸੀ ਔਰ ਉਹ ਜਿਹੜਾ ਜਹਾਜ਼ ਸੀ ਪੰਜਾਬ ਸਰਕਾਰ ਨੇ ਹਾਇਰ ਕੀਤਾ ਸੀਗਾ ਔਰ ਉਹਨਾਂ ਨੇ ਰੈਲੀ ਦੇ ਵਿੱਚ ਆਉਣਾ ਸੀ। ਪਹਿਲਾਂ ਉਹ ਦਿੱਲੀ ਤੋਂ ਬਠਿੰਡਾ ਏਅਰਪੋਰਟ ਪਹੁੰਚੇ, ਮੋੜ ਰੈਲੀ ਸੀ ਉਦੋਂ, ਔਰ ਪੰਜਾਬ ਸਰਕਾਰ ਦਾ ਹੈਲੀਕਾਪਟਰ ਫਿਰ ਏਅਰਪੋਰਟ ਤੇ ਜਾਂਦਾ, ਬਠਿੰਡਾ ਏਅਰਪੋਰਟ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਪਿਕ ਕਰਨ। ਪਹਿਲਾਂ ਜਹਾਜ਼ ਤੇ ਆਉਂਦੇ, ਫਿਰ ਹੈਲੀਕਾਪਟਰ ਚੱਕ ਕੇ ਉਹਨਾਂ ਨੂੰ ਮੋੜ ਲੈ ਕੇ ਆਉਂਦਾ। ਇਸ ਤਰੀਕੇ ਦਾ ਉਹ ਜਿਹੜਾ ਹੈਗਾ VIP culture ਹੰਢਾਇਆ ਜਾ ਰਿਹਾ, ਜਿਹਦਾ ਪੰਜਾਬ ਨੂੰ ਹਰ ਰੋਜ਼ ਕਰੋੜਾਂ ਰੁਪਏ ਪੈ ਰਿਹਾ। ਚਲੋ ਆਪਾਂ ਗੱਲ ਤੇ ਆਉਂਦੇ ਹਾਂ। ਸਵਾਲ ਸੀ ਕਿ ਭਗਵੰਤ ਮਾਨ ਜੀ ਜਾਪਾਨ ਦੇ ਦੌਰੇ ਤੇ ਸੀਗੇ ਦਸੰਬਰ 'ਚ, ਤੇ ਉਹਨਾਂ ਨੂੰ ਸਵਾਲ ਇਹੀ ਸੀਗਾ ਕਿ ਭਗਵੰਤ ਮਾਨ ਜੀ ਜਾਪਾਨ ਦੇ ਦੌਰੇ ਤੇ ਨੇ, ਪਰ ਮੈਂ ਰਡਾਰ ਐਪ ਦੇ ਵਿੱਚ ਦੇਖ ਰਿਹਾ ਕਿ ਪੰਜਾਬ ਦਾ ਸਰਕਾਰੀ ਹੈਲੀਕਾਪਟਰ ਜਿਹੜਾ ਹੈਗਾ ਉਹ ਉੱਡ ਰਿਹਾ ਹੈ।
ਜੀ।
ਤੇ ਸਵਾਲ ਇਹ ਸੀਗਾ ਕਿ ਉਹ ਕੌਣ ਉਡਾ ਰਿਹਾ ਹੈ, ਇੰਨੀ ਗੱਲ ਸੀ ਕਿ ਹੁਣ ਕੀ ਅਸੀਂ ਇਹ ਸਵਾਲ ਵੀ ਨਹੀਂ ਪੁੱਛ ਸਕਦੇ? ਉਹ ਜਦੋਂ ਮੈਂ ਰਡਾਰ ਦਾ ਡਾਟਾ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਪਾਇਆ ਤੇ ਉੱਥੇ ਪੱਤਰਕਾਰ ਸਾਡੇ ਜਿਹੜੇ ਹੈਗੇ ਆ ਉਹਨਾਂ ਨੇ ਇੰਟਰਵਿਊਜ਼ ਕੀਤੇ, ਉਹਨਾਂ ਨੇ ਉਹ ਡਾਟਾ ਕਈਆਂ ਨੇ ਚੱਕ ਕੇ ਕਰ ਦਿੱਤਾ ਤੇ ਇਹਨਾਂ ਨੇ ਇੱਕ ਮਤਲਬ FIR ਦਰਜ ਕਰ ਦਿੱਤੀ ਕਿ ਸਮਾਜ ਦੇ ਵਿੱਚ ਇੱਦਾਂ ਹੋ ਜਾਣਾ, ਸਮਾਜ ਦੇ ਵਿੱਚ ਪੋਲਰਾਈਜੇਸ਼ਨ ਹੋ ਜਾਣੀ ਹੈ, ਮਤਲਬ ਜਿੱਦਾਂ ਹੁੰਦਾ ਨਾ ਕਿ ਵੱਖ-ਵੱਖ ਜਿਹੜੇ ਗਰੁੱਪਸ ਹੈਗੇ ਉਹਨਾਂ ਦੇ ਵਿੱਚ ਲੜਾਈ ਕ੍ਰੀਏਟ ਹੋ ਜਾਣੀ ਹੈ। ਇਹ ਮੈਨੂੰ ਦੱਸੋ ਵੀ ਇਹ ਚੀਜ਼ਾਂ ਦਾ ਜਿਹੜਾ ਹੈਗਾ ਕੀ ਲੈਣਾ ਦੇਣਾ ਹੈਗਾ ਜਹਾਜ਼ ਦੀ ਇੱਕ ਜਾਣਕਾਰੀ ਮੰਗਣ ਦੇ ਨਾਲ? ਬਸ ਉਹ ਗੱਲ ਉਹੀ ਹੈ ਕਿ ਜਿਹੜੇ ਲੋਕ ਸਵਾਲ ਕਰਦੇ ਇਹਨਾਂ ਨੂੰ ਉਹ ਚੰਗੇ ਨਹੀਂ ਲੱਗਦੇ ਔਰ ਉਹਨਾਂ ਤੇ ਜਿਹੜੇ ਪਰਚੇ ਪਾਈ ਜਾਂਦੇ ਆ ਇਹ।
ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਬਣੀ ਹੈ, ਇਹਨਾਂ ਨੇ ਇੱਕ ਨਵਾਂ ਮਾਈਲਸਟੋਨ ਜਿਹੜਾ ਹੈਗਾ ਇਹਨਾਂ ਨੇ ਸਥਾਪਿਤ ਕਰਨ ਦੀ ਇਹਨਾਂ ਨੇ ਦਾਅਵਾ ਕੀਤਾ ਸੀਗਾ ਕਿ ਸਾਡੀ ਸਰਕਾਰ ਜਿਹਾ ਕੰਮ ਕੋਈ ਸਰਕਾਰ ਨਾ ਕਰ ਸਕੀ ਹੈ ਨਾ ਕਰੂਗੀ, ਅਸੀਂ ਬਹੁਤ ਸਿੰਪਲੀਸਿਟੀ ਦੇ ਨਾਲ ਰਹਿਣਾ ਹੈ। ਅਰਵਿੰਦ ਕੇਜਰੀਵਾਲ ਤਾਂ ਕਿਹਾ ਕਰਦੇ ਸੀ ਅਸੀਂ ਆਟੋ ਤੇ ਜਾਵਾਂਗੇ ਆਪਣੇ ਆਫਿਸ, ਰਾਈਟ? ਫਿਰ ਉਸ ਤੋਂ ਬਾਅਦ ਤੁਸੀਂ ਦੇਖੋਗੇ ਉਹਨਾਂ ਨੇ ਸ਼ੀਸ਼ ਮਹਿਲ ਬਣਾਇਆ ਔਰ ਇਹਨਾਂ ਨੇ ਕਿਹਾ ਕਿ ਅਸੀਂ ਕੋਈ ਕਰਪਸ਼ਨ ਨਹੀਂ ਕਰਾਂਗੇ, ਬਿਲਕੁਲ ਕਰਪਸ਼ਨ ਫਰੀ ਸਾਡੀ ਗੌਰਮੈਂਟ ਹੋਊਗੀ। ਔਰ ਉਹਨਾਂ ਦੇ ਆਪਣੇ ਜਿਹੜੇ ਮੰਤਰੀ ਨੇ ਉਹ ਦੇਖੋ ਕਿੰਨੇ ਵੱਡੇ ਵੱਡੇ ਕਰਪਸ਼ਨ ਕੇਸਿਸ ਦੇ ਵਿੱਚ ਜਿਹੜਾ ਹੈਗਾ ਉਹ ਐਕਿਊਜ਼ਡ ਨੇ, ਰਾਈਟ? ਉਸ ਤੋਂ ਇਲਾਵਾ ਅਸੀਂ ਗੱਲ ਕਰਦੇ ਕਿ ਜੋ ਡਾਟਾ ਤੁਸੀਂ ਮੰਗਿਆ ਉਹ ਵੀ ਉਸ RTI ਦੇ ਥਰੂ ਜੋ ਗਵਰਨਮੈਂਟ ਦੀ ਖੁਦ ਦੀ ਆਪਣਾ ਇੱਕ ਬਣਾਇਆ ਹੋਇਆ ਐਕਟ ਹੈ, ਕਨਸਟੀਟਿਊਸ਼ਨਲ ਐਕਟ ਹੈ, ਰਾਈਟ? ਪਰ ਇਹਨਾਂ ਨੂੰ ਤਾਂ ਖੁਦ ਹੀ ਸਾਰਾ ਡਾਟਾ ਜਿਹੜਾ ਹੈਗਾ ਲੋਕਾਂ ਨੂੰ ਨਸ਼ਰ ਕਰਨਾ ਚਾਹੀਦਾ ਸੀ ਕਿ ਤੁਹਾਡਾ ਪੈਸਾ ਕਿੱਥੇ ਖਰਚ ਹੋ ਰਿਹਾ ਹੈ।
ਨਹੀਂ, ਬਿਲਕੁਲ। ਦੇਖੋ, ਇਹ ਗੱਲਾਂ ਜਦੋਂ ਇਹ ਸੱਤਾ ਦੇ ਵਿੱਚ ਨਹੀਂ ਸੀਗੇ, ਜਦੋਂ ਇਹ ਪਾਵਰ ਨਹੀਂ ਆਈ ਸੀ, ਗੱਲਾਂ ਵੱਡੀਆਂ ਵੱਡੀਆਂ ਸੀ ਕਿ ਅਸੀਂ ਮਤਲਬ ਇੱਕ ਫਲੈਟ ਦੇ ਘਰ ਦੇ ਵਿੱਚ ਰਹਾਂਗੇ, ਕਮਰੇ ਦੇ ਫਲੈਟ ਦੇ ਵਿੱਚ ਰਹਾਂਗੇ, ਅਸੀਂ ਗੱਡੀਆਂ ਨਹੀਂ ਵਰਤਾਂਗੇ, ਅਸੀਂ ਸਿਕਿਉਰਿਟੀ ਨਹੀਂ ਵਰਤਾਂਗੇ। ਤੁਸੀਂ ਦੇਖੋ ਕਿ ਸਾਰਿਆਂ ਕੋਲ ਵੱਡੇ ਵੱਡੇ ਬੰਗਲੇ ਨੇ, ਸਾਰੀਆਂ ਮਹਿੰਗੀਆਂ ਤੋਂ ਮਹਿੰਗੀਆਂ 3-3 4-4 ਕਰੋੜ ਵਾਲੀਆਂ ਗੱਡੀਆਂ ਵਰਤ ਰਹੇ ਨੇ, ਤੇ ਜਿਨ੍ਹਾਂ ਦਾ ਹੱਕ ਨਹੀਂ ਵੀ ਹੈਗਾ, ਰਾਘਵ ਚੱਢੇ ਵਰਗਿਆਂ ਦਾ, ਮਨੀਸ਼ ਸਿਸੋਦੀਆ ਵਰਗਿਆਂ ਦਾ ਜਾਂ ਕੇਜਰੀਵਾਲ ਵਰਗਿਆਂ ਦਾ, ਉਹ ਵੀ ਇੱਥੇ ਆ ਕੇ ਕਰੋੜਾਂ ਦੀਆਂ ਗੱਡੀਆਂ ਵਰਤ ਰਹੇ ਨੇ, ਕਰੋੜਾਂ ਦੇ ਜਿਹੜੇ ਹੈਗੇ ਆ ਜਿਹੜੀਆਂ ਹੈਗੇ ਬੰਗਲਿਆਂ ਦੇ ਵਿੱਚ ਰਹਿ ਰਹੇ ਨੇ, ਮਨੀਸ਼ ਸਿਸੋਦੀਆ ਵਰਗੇ ਮੰਤਰੀਆਂ ਦੇ ਬੰਗਲਿਆਂ ਦੇ ਵਿੱਚ ਰਹਿ ਰਹੇ ਨੇ।
ਹੂੰ।
ਔਰ ਇੱਥੋਂ ਦੇ ਸਿਕਿਉਰਿਟੀ ਤੁਸੀਂ ਦੇਖੋ ਵੀ 100-150 ਜਣਾ ਮਨੀਸ਼ ਸਿਸੋਦੀਆ ਕੋਲੇ ਹੈ, ਘੱਟੋ ਘੱਟ 500-600 ਜਣਾ ਭਗਵੰਤ ਮਾਨ ਜੀ ਲੈ ਕੇ ਤੁਰਦੇ ਆ, ਉਹਨਾਂ ਦਾ ਪਰਿਵਾਰ ਲੈ ਕੇ ਤੁਰਦਾ ਹੈ। ਤੇ ਇਸ ਤਰੀਕੇ ਦੇ ਨਾਲ ਕੋਈ ਵੀ ਗੱਲ ਤੇ ਇਹ ਖਰੇ ਨਹੀਂ ਉਤਰੇ।
ਬਿਲਕੁਲ।
ਔਰ ਹੈਲੀਕਾਪਟਰ ਪੰਜਾਬ ਦੇ ਵਿੱਚ ਪਹਿਲਾਂ ਯੂਜ਼ ਹੁੰਦਾ ਸੀ, ਪੰਜਾਬ ਦੇ ਵਿੱਚ ਪਹਿਲਾਂ ਏਅਰ ਜਿਹੜਾ ਹੈਗਾ ਪਲੇਨ, ਜਿਹੜਾ ਪ੍ਰਾਈਵੇਟ ਜੈਟ ਕਹਿੰਦੇ, ਕਦੇ ਹਾਇਰ ਹੀ ਨਹੀਂ ਹੋਇਆ ਸੀ। ਇਹਨਾਂ ਨੇ ਪ੍ਰਾਈਵੇਟ ਜੈਟ ਤੇ ਇੰਨੇ ਪੈਸੇ ਬਰਬਾਦ ਕੀਤੇ ਆ, 400-400 ਕਰੋੜ ਵਾਲੇ ਪ੍ਰਾਈਵੇਟ ਜੈਟ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਦਿੱਲੀਓਂ ਲਿਆਉਂਦੇ ਰਹੇ ਆ ਰੈਲੀਆਂ ਦੇ ਵਿੱਚ, ਤੇ ਮਤਲਬ ਬੁਰਾ ਹਾਲ ਕਰ ਦਿੱਤਾ ਇਹਨਾਂ ਨੇ ਪੰਜਾਬ ਦੇ ਖਜ਼ਾਨੇ ਦਾ।
ਹੂੰ। ਹੂੰ।
ਬਹੁਤ ਵੱਡਾ ਹਿੱਸਾ ਪੰਜਾਬ ਦੇ ਖਜ਼ਾਨੇ ਦਾ ਇਸ਼ਤਿਹਾਰਬਾਜ਼ੀ ਤੇ ਜਿਹੜਾ ਹੈਗਾ ਆਪਣੇ ਹੈਲੀਕਾਪਟਰਾਂ ਤੇ, ਇਹਨਾਂ ਦੇ ਅਯਾਸ਼ੀ ਤੇ ਜਿਹੜਾ ਉਡਾਇਆ, ਆਪਦੀ ਮਸ਼ਹੂਰੀ ਕਰਨ ਤੇ ਉਡਾਇਆ।
ਹੂੰ।
ਔਰ ਸਾਡੇ ਸਵਾਲ ਇਹੀ ਹੈ ਕਿ ਸਵਾਲ ਅਸੀਂ ਇਹੀ ਪੁੱਛਦੇ ਹਾਂ ਕਿ RTI ਸਾਡੀ ਇਹੀ ਹੁੰਦੀ ਹੈ ਕਿ ਇਹਦੇ ਸਾਨੂੰ ਜਵਾਬ ਤੇ ਦਿਓ।
ਓ ਹੋ ਹੋ, ਜ਼ਬਰਦਸਤ।
ਤੁਸੀਂ ਤੇ RTI act ਤੇ ਬਣੇ ਹੀ ਇਸ ਲਈ ਸੀਗਾ ਕਿ ਕੋਈ
ਲੁਕੋ ਛੁਪੋ ਨਾ ਰਹੇ।
ਇੱਕ ਹਾਂ ਆਮ ਬੰਦਾ ਕੋਈ ਵੀ ਨਾ ਜਿਹੜਾ ਕੋਈ ਬਹੁਤੇ ਕੋਈ ਪ੍ਰਿੰਟਿੰਗ ਪ੍ਰੁੰਟਿੰਗ ਵੀ ਨਹੀਂ ਜਾਣਦਾ ਜੀ, ਉਹ ਇੱਕ ਸਿੰਪਲ ਪਰਚੀ ਤੇ ਲਿਖ ਕੇ ਵੀ ਕਿਸੇ ਡਿਪਾਰਟਮੈਂਟ ਨੂੰ ਦਵੇ ਕਿ ਸਾਨੂੰ ਇਹ ਕਾਗਜ਼ ਦਿਓ, ਤੁਸੀਂ ਆਪਦਾ ਉਸ ਰੂਲ ਦੇ ਅਕੋਰਡਿੰਗ ਉਹਦਾ ਫੋਟੋ ਸਟੇਟ ਦਾ ਖਰਚਾ ਭਰਾ ਕੇ ਉਹਨਾਂ ਨੂੰ ਕਾਗਜ਼ ਦੇਣੇ ਆ।
ਹੂੰ। ਹੂੰ ਹੂੰ।
ਪਰ ਇਹ ਪ੍ਰੋਫੈਸ਼ਨਲ ਤਰੀਕੇ
ਅੱਛਾ, ਹੁਣ ਤੱਕ ਇਹਨਾਂ ਨੇ ਤੁਹਾਡੀਆਂ ਕਿੰਨੀਆਂ ਜਿਹੜੀਆਂ RTI ਉਹਦੇ ਜਵਾਬ ਨਹੀਂ ਦਿੱਤੇ?
ਬਹੁਤ ਸਾਰੀਆਂ ਨੇ, ਹੰਡਰਡਸ ਨੇਗੀਆਂ RTI ਤਾਂ ਜਿਹੜੀ ਜਵਾਬ ਨਹੀਂ ਦਿੰਦੇ, ਜਿੱਦਾਂ ਇਹ ਜਹਾਜ਼ ਦੇ ਖਰਚੇ ਹੋ ਗਏ, ਇਸ਼ਤਿਹਾਰਬਾਜ਼ੀ ਦੇ ਖਰਚੇ ਹੋ ਗਏ, ਜਾਂ ਇਹਨਾਂ ਦੇ ਮੰਤਰੀਆਂ ਦੇ ਕੋਠੀਆਂ ਦੇ ਵਿੱਚ ਜਿਹੜੇ ਰੈਨੋਵੇਸ਼ਨ ਕਰਦੇ ਪਏ ਆ, ਜਾਂ ਜਿਹੜੇ ਇਹ ਇਸ ਤਰੀਕੇ ਨਾਲ ਪੁੱਠੇ ਸਿੱਧੇ ਕੰਮਾਂ ਤੇ ਅਯਾਸ਼ੀਆਂ ਤੇ ਉਡਾਉਂਦੇ ਆ ਪੈਸੇ, ਬਿਲਕੁਲ ਨਹੀਂ ਉੱਥੇ ਬਲੌਕ ਕਰਕੇ ਬੈਠ ਜਾਂਦੇ ਨੇਗੇ।
ਅੱਛਾ ਜੀ। ਹੂੰ।
ਔਰ ਹੁਣ ਤੇ ਇਹਨਾਂ ਨੇ ਜਿਹੜੇ ਕਮਿਸ਼ਨਰ ਲਗਾਏ ਨੇ, ਉਹ ਆਪਦੇ ਵਰਕਰ ਜਿਹੜੇ ਆਪਦੇ ਟਿਕਟੂ ਜਿਹੜੇ ਹੈਗੇ ਆ, ਟਿਕਟਾਂ ਮੰਗਦੇ ਸੀਗੇ, ਜਾਂ ਜਿਹੜੇ ਇਹਨਾਂ ਦੇ ਲੀਡਰਾਂ ਦੇ ਚਹੇਤੇ ਸੀ, ਉਹਨਾਂ ਨੂੰ ਇਨਫੋਰਮੇਸ਼ਨ ਕਮਿਸ਼ਨਰ ਲਗਾ ਦਿੱਤਾ।
ਹੂੰ।
ਹੁਣ ਉਹ ਤੇ ਬਿਲਕੁਲ ਹੀ ਮਤਲਬ ਇੱਕ ਪੱਖਪਾਤੀ ਰਵੱਈਆ ਹੈ।
ਹੂੰ।
ਔਰ ਜਿਹੜਾ ਇੱਕ RTI act ਵੀ ਕਹਿੰਦਾ ਕਿ ਪੋਲੀਟੀਕਲ ਬੰਦਿਆਂ ਨੂੰ ਜਾਂ ਪੋਲੀਟੀਕਲ ਪਾਰਟੀ ਦੇ ਬੰਦਿਆਂ ਨੂੰ ਕਮਿਸ਼ਨਰ ਲਗਾਇਆ ਜਾ ਸਕਦਾ, ਔਰ ਉਸ ਨੂੰ ਇਹ ਇਹਨਾਂ ਨੇ ਲਗਾਇਆ ਹੋਇਆ ਹੈਗਾ।
ਹੂੰ।
ਉਹ ਤੇ ਮਤਲਬ ਇਹ ਇੱਕ RTI act ਨੂੰ ਤੇ ਬਰਬਾਦ ਕਰਨ ਦੇ ਤੁਲਿਆ ਤਾਂ ਕਿ ਅਸੀਂ ਲੁਕੋ ਰੱਖੀਏ ਹਰ ਇੱਕ ਚੀਜ਼ ਦਾ। ਹੁਣ ਤੁਸੀਂ ਦੇਖੋ ਪਿਛਲੀ ਵਾਰੀ ਜਦੋਂ ਮੈਂ ਇੱਕ ਪਲੇਨ ਦੇ ਟੈਂਡਰ ਦਾ ਇੱਕ ਟਵੀਟ ਪਾਇਆ ਸੀਗਾ ਤੇ ਉਦੋਂ ਵੀ ਇਹਨਾਂ ਨੂੰ ਤਕਲੀਫ ਹੋਈ ਸੀ, ਉਦੋਂ ਵੀ ਇਹ ਉੱਥੇ ਧਮਕਾਉਣ ਟਾਈਪ ਜੇ ਇਹਨਾਂ ਨੇ ਪੁਲਿਸ ਦੇ ਹੈਂਡਲ ਤੋਂ, ਸਟੇਟ ਹੈਂਡਲ ਤੋਂ ਕਿਹਾ ਕਿ ਤੁਸੀਂ ਇਹ ਨਹੀਂ ਪਾ ਸਕਦੇ। ਹੁਣ ਜਦੋਂ ਮੈਂ ਇੱਕ ਸਵਾਲ ਕੀਤਾ ਜਹਾਜ਼ ਬਾਰੇ ਤੇ ਹੁਣ ਵੀ ਇਹਨਾਂ ਨੂੰ ਤਕਲੀਫ ਹੋਈ, ਹੁਣ ਇਹਨਾਂ ਨੇ ਪਰਚਾ ਪਾ ਦਿੱਤਾ।
ਹੂੰ। ਹੂੰ।
ਮਤਲਬ ਗੱਲ ਉਹੀ ਹੈ ਕਿ ਵੱਡੀ ਕਰਪਸ਼ਨ ਹੋ ਰਹੀ ਹੈ, ਵੱਡਾ ਮਿਸਯੂਜ਼ ਹੋ ਰਿਹਾ ਹੈ, ਜਿਹੜੇ ਲੋਕ ਅਧਿਕਾਰਤ ਨਹੀਂ ਹੈਗੇ ਉਹ ਵੀ ਹੈਲੀਕਾਪਟਰ ਤੇ ਪਲੇਨ ਯੂਜ਼ ਕਰ ਰਹੇ ਨੇ, ਔਰ ਰੋਜ਼ ਦਾ ਕਰੋੜਾਂ ਰੁਪਏ ਬਰਬਾਦ ਕੀਤਾ ਜਾ ਰਿਹਾ ਹੈ। ਇਹਨਾਂ ਨੂੰ ਇਹ ਹੈ ਕਿ ਇਹ ਡਾਟਾ ਪਤਾ ਨਾ ਲੱਗ ਜੇ, ਇਹ ਲੋਕਾਂ ਸਾਹਮਣੇ ਨਾ ਆ ਜਾਏ, ਕਿਉਂਕਿ ਇੱਕ ਵਾਰੀ ਅਸੀਂ ਡਾਟਾ ਕੱਢਿਆ ਸੀ ਜਿੱਥੇ ਗੁਜਰਾਤ ਦੇ ਵਿੱਚ ਇਹ ਚਰਖਾ ਕੱਤਣ ਗਏ ਸੀ, ਤੁਹਾਡੇ ਯਾਦ ਹੋਣਾ ਸ਼ੁਰੂ ਦੇ ਵਿੱਚ ਭਗਵੰਤ ਮਾਨ ਜੀ, ਉਦੋਂ ਇੱਕ ਦਿਨ ਦਾ ਖਰਚਾ 45 ਲੱਖ ਰੁਪਇਆ ਸੀਗਾ ਇਹਨਾਂ ਦੇ ਹੈਲੀਕਾਪਟਰ ਦਾ ਤੇ ਸੌਰੀ ਪਲੇਨ ਦਾ।
ਹਾਂਜੀ ਹਾਂਜੀ, ਭਗਵੰਤ ਮਾਨ। ਓ।
ਤੇ ਉਹ ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਮਿਸਯੂਜ਼ ਕਰਦੇ ਆ ਪੈਸੇ ਨੂੰ।
ਹੂੰ।
ਉਸ ਤੋਂ ਬਾਅਦ ਇਹਨਾਂ ਨੇ ਸਹੁੰ ਚੁੱਕ ਸਮਾਗਮ ਤੇ ਦਿੱਲੀਓਂ ਆਪਣੇ ਮੰਤਰੀ ਮੁੰਤਰੀ ਬੁਲਾਏ ਜਹਾਜ਼ਾਂ ਤੇ, ਤੇ ਉਸ ਦਿਨ ਦਾ ਇੱਕ ਦਿਨ ਦਾ ਖਰਚਾ 55 ਲੱਖ ਰੁਪਏ ਸੀਗਾ।
ਹੂੰ। ਹੂੰ।
ਤੇ ਇਸ ਤਰੀਕੇ ਦੇ ਨਾਲ ਜਿਹੜਾ ਲੋਕਾਂ ਦਾ ਪੈਸਾ ਭਰ ਭਰ ਕੇ ਬਰਬਾਦ ਕੀਤਾ ਜਾ ਰਿਹਾ ਹੈ। ਤੇ ਬਸ ਇਹ ਗੱਲ ਲੁਕਾਉਣ ਤੇ ਆਏ ਹੋਏ ਆ। ਜਦੋਂ ਦੂਜੀਆਂ ਸਰਕਾਰਾਂ ਸੀ ਸਾਨੂੰ RTI ਦੇ ਵਿੱਚ ਕਦੇ ਦਿੱਕਤ ਨਹੀਂ ਹੋਈ, ਅਸੀਂ RTI ਮੰਗਦੇ ਸੀਗੇ, ਉਹਨਾਂ RTIਆਂ ਨੂੰ ਸਾਹਮਣੇ ਰੱਖ ਕੇ ਭਗਵੰਤ ਮਾਨ ਜੀ ਜਿਹੜੇ ਹੈਗੇ ਆ ਆਪਣੇ ਭਾਸ਼ਣ ਬਣਾਉਂਦੇ ਸੀਗੇ, ਹਾਂ, ਸਿਆਸਤ ਕਰਦੇ ਰਹੇ, ਭਾਸ਼ਣ ਬਣਾਉਂਦੇ ਰਹੇ ਕਿ ਆਹ ਦੇਖੋ ਸੁਖਬੀਰ ਬਾਦਲ ਦਾ ਜਹਾਜ਼ ਹੈਲੀਕਾਪਟਰ ਕਿੰਨਾ ਚੱਲਿਆ, ਆਹ ਦੇਖੋ ਜੀ ਕੈਪਟਨ ਅਮਰਿੰਦਰ ਦਾ ਹੈਲੀਕਾਪਟਰ ਕਿੰਨਾ ਚੱਲਿਆ।
ਹੂੰ। ਸਿਆਸਤ ਕਰਦੇ ਰਹੇ। ਹੂੰ।
ਪਰ ਜਦੋਂ ਹੁਣ ਇਹਨਾਂ ਤੇ ਸਵਾਲ ਹੋਏ ਤਾਂ ਇਹ ਲੋਕਾਂ ਤੇ ਪਰਚੇ ਪਾਉਣ ਤੇ ਆ ਗਏ, ਲੋਕਾਂ ਦੀ ਜ਼ਬਾਨਬੰਦੀ ਕਰਨ ਤੇ ਆ ਗਏ।
ਹੂੰ। ਮੇਰਾ ਖਿਆਲ ਹੈ ਮਾਨਿਕ ਜੀ, ਇਹ ਪਹਿਲੀ ਵਾਰੀ ਪੰਜਾਬ ਦੀ ਹਿਸਟਰੀ ਦੇ ਵਿੱਚ ਹੋਇਆ ਹੈ ਕਿ ਕੋਈ RTI activist ਆ, ਉਹ ਸਵਾਲ ਪੁੱਛ ਰਿਹਾ, ਬੜਾ ਜੈਨੂਇਨ ਸਵਾਲ ਪੁੱਛਿਆ ਤੁਸੀਂ ਔਰ ਤੁਹਾਡੇ ਉੱਪਰ ਪਰਚਾ ਕਰਤਾ ਗਿਆ। ਮੈਨੂੰ ਲੱਗਦਾ ਵੈਸੇ ਵੀ ਇਹ ਮੈਂ ਵੀ ਆਪਣੇ ਜਰਨਲਿਸਟਿਕ ਕਰੀਅਰ ਦੇ ਵਿੱਚ ਜਿਹੜਾ ਹੈਗਾ ਪਹਿਲੀ ਵਾਰ ਦੇਖ ਰਹੀ ਹਾਂ ਕਿ ਇਸ ਤਰ੍ਹਾਂ RTI ਮੰਗਣ ਤੇ ਪਰਚਾ ਹੋਇਆ ਹੋਵੇ।
ਨਹੀਂ, RTI ਤਾਂ ਦਿੰਦੇ ਨਹੀਂ, ਸੋਸ਼ਲ ਮੀਡੀਆ ਤੇ ਸਵਾਲ ਹੀ ਸੀ, RTI ਤਾਂ ਬਲੌਕ ਕਰੀ ਬੈਠੇ ਹੈਗੇ। ਪਰ ਗੱਲ ਇਹ ਹੈ ਕਿ ਸਵਾਲ ਕਰਨ ਤੇ ਹੀ ਇਹਨਾਂ ਨੂੰ ਦਿੱਕਤ ਹੋ ਗਈ ਔਰ ਕੋਈ ਇਹਦੇ 'ਚ ਕੰਪਲੇਨੈਂਟ ਨਹੀਂ ਹੈਗਾ।
ਹੂੰ।
ਇੱਕ ਹੁੰਦਾ ਨਾ ਕਿ FIR ਦਰਜ ਕਰਨ ਲਈ ਤੁਹਾਨੂੰ ਇੱਕ ਥਰਡ ਪਾਰਟੀ ਕੰਪਲੇਨੈਂਟ ਤਾਂ ਮਿਨੀਮਮ ਚਾਹੀਦਾ ਹੀ ਹੁੰਦਾ ਨਾ ਕਿ ਸਾਨੂੰ ਵੀ ਆਹ ਸਵਾਲ ਕਰਨ ਦੇ ਨਾਲ ਜੀ ਮੈਨੂੰ ਆਹ ਨੁਕਸਾਨ ਹੋ ਗਿਆ ਜਾਂ ਸਾਡੇ ਜਿਹੜੇ ਹੈਗੇ ਆ ਲੋਕਾਂ ਦਾ ਨੁਕਸਾਨ ਹੋ ਗਿਆ ਜਾਂ ਸਾਡੇ ਵਿੱਚ ਦਰਾਰ ਪੈਦਾ ਹੋ ਗਈ, ਜਿਵੇਂ ਇਹਨਾਂ ਨੇ ਲਿਖਿਆ ਕਿ ਸਮਾਜ ਦੇ ਵੱਖ-ਵੱਖ ਧਿਰਾਂ ਦੇ ਵਿੱਚ ਸਮਾਜਿਕ ਦਰਾਰ ਪੈਦਾ ਹੋ ਗਈ ਜੀ, ਉਹਨਾਂ ਦੇ ਵਿੱਚ ਇਹ ਹੋ ਗਿਆ।
ਹੂੰ।
ਕੰਪਲੇਨੈਂਟ ਵੀ ਇਹਨਾਂ ਨੇ ਆਪਣਾ ਇੱਕ ਚੱਕ ਕੇ ਸਾਈਬਰ ਕ੍ਰਾਈਮ ਦਾ ਕੋਈ ਇੰਸਪੈਕਟਰ ਹੈਗਾ ਸਤਵੀਰ ਸ਼ਾਇਦ, ਉਹਨੂੰ ਕੰਪਲੇਨੈਂਟ ਬਣਾਤਾ ਕਿ ਜੀ ਮੈਂ ਦੇਖਿਆ ਇਹਦੇ ਨਾਲ ਇਹ ਹੋ ਗਿਆ, ਮਿਸ ਇੰਟਰਪ੍ਰੀਟੇਸ਼ਨ।
ਹੂੰ।
ਕੀ ਮਿਸ ਇੰਟਰਪ੍ਰੀਟ, ਸਵਾਲ ਦੇ ਵਿੱਚ ਕੀ ਮਿਸ ਇੰਟਰਪ੍ਰੀਟੇਸ਼ਨ ਹੋ ਗਈ?
ਹੂੰ।
ਸਵਾਲ ਕੀਤਾ ਤੁਹਾਡੇ ਕੋਲੇ ਜਵਾਬ ਲੋਕਾਂ ਦੇ ਪੈਸੇ ਨਾਲ ਤੁਸੀਂ ਵਰਤ ਰਹੇ ਹੋ ਹੈਗਾ ਔਰ ਜੈਨੂਅਨ ਡਾਟਾ ਲਾਇਆ ਹੋਇਆ ਰਡਾਰ ਦਾ ਕਿ ਜਹਾਜ਼ ਜਿਹੜਾ ਹੈਲੀਕਾਪਟਰ ਹੈ ਉੱਡ ਰਿਹਾ, ਉਹ ਚੰਡੀਗੜ੍ਹ ਦੇ ਵਿੱਚ ਉੱਡਿਆ, ਅੰਮ੍ਰਿਤਸਰ ਦੇ ਵਿੱਚ ਉੱਡਿਆ, ਤੇ ਤੁਸੀਂ ਉਹਦਾ ਜਵਾਬ ਦੇ ਦਿਓ ਕਿ ਫਲਾਣਾ ਬੰਦਾ ਉਡਾ ਰਿਹਾ, ਜਾਂ ਤੁਸੀਂ RTI ਦਾ ਜਵਾਬ ਦੇ ਦਿਓ।
ਹੂੰ।
ਹੁਣ RTI ਦਾ ਜਵਾਬ ਨਹੀਂ ਦੇਣਾ, ਲੋਕ ਸੋਸ਼ਲ ਮੀਡੀਆ ਤੇ ਹੀ ਪੁੱਛਣਗੇ। ਤੇ ਜੇ ਤੁਸੀਂ ਹੁਣ ਇਹ ਚੀਜ਼ਾਂ ਨਹੀਂ ਬਰਦਾਸ਼ਤ ਕਰ ਸਕਦੇ ਫਿਰ ਤੁਸੀਂ ਛੱਡ ਦਿਓ ਕੁਰਸੀ ਨੂੰ, ਕਿਉਂਕਿ ਆਕਾਂਕਸ਼ਾ ਜੀ ਦੇਖੋ, ਜਿਹੜੇ ਸਿਆਸਤਦਾਨ ਹੁੰਦੇ ਨੇ ਨਾ, ਕੁਰਸੀ ਤੇ ਬਹਿ ਜਾਂਦੇ ਨੇ, ਉਹ ਆਪਦੇ ਆਪ ਨੂੰ ਇੱਕ ਡਿਕਟੇਟਰ ਸਮਝਣ ਲੱਗ ਜਾਂਦੇ ਨੇ।
ਬਿਲਕੁਲ। ਜੀ। ਸੁਪਰੀਮ ਪਾਵਰ ਸਮਝਣ ਲੱਗ ਜਾਂਦੇ ਨੇ, ਰੱਬ ਦੇ ਸਮਾਨ ਸਮਝਣ ਲੱਗ ਜਾਂਦੇ ਨੇ, ਮੇਰਾ ਖਿਆਲ ਹੈ।
ਔਰ ਹਾਂਜੀ, ਉਹਨਾਂ ਨੂੰ ਲੱਗਦਾ ਕਿ ਜਿਹੜੇ ਸਾਹਮਣੇ, ਹਾਂ, ਵੀ ਸਿਆਸਤ ਜਿਹੜੀ ਹੈਗੀ ਆ, ਸਾਹਮਣੇ ਜਿਹੜੇ ਲੋਕ ਨੇ ਉਹ ਕੋਈ ਐਵੇਂ ਹੀ ਕੀੜੇ ਮਕੌੜੇ ਨੇ, ਅਸੀਂ ਪੁਲਿਸ ਨੂੰ ਕਹੀਏ ਇਹਨਾਂ ਨੂੰ ਡਰਾ ਲੈਣਗੇ ਤੇ ਚੁੱਪ ਕਰ ਜਾਣਗੇ। ਪਰ ਨਹੀਂ, ਅਸੀਂ ਤੇ ਕਦੋਂ ਦੇ ਬੋਲਦੇ ਹਾਂ, ਅਸੀਂ ਤੇ ਬਥੇਰਾ ਕੁਛ ਹੋਇਆ ਸੀ ਤੇ ਕਦੇ ਨਹੀਂ ਚੁੱਪ ਕੀਤੇ, ਨਾ ਅੱਗੇ ਕਰਨਾ ਹੈ। ਪਰ ਗੱਲ ਇਹ ਹੈ,
ਤੁਸੀਂ ਦੱਸੋਗੇ ਵੀ ਤੁਸੀਂ ਕੀ ਕੁਝ ਫੇਸ ਕੀਤਾ, ਵੀ ਤੁਹਾਡੇ ਆਪਣੇ ਇੱਕ ਪਰਸਨਲ ਲਾਈਫ ਦੇ ਵਿੱਚ, ਤੁਹਾਡੇ ਜਨਰਲ ਲਾਈਫ ਦੇ ਵਿੱਚ ਕੀ ਕੁਝ ਤੁਹਾਨੂੰ, ਕਿਉਂਕਿ ਪਿੱਛੇ ਜੇ ਤੁਹਾਡੇ ਕੋਈ ਰਿਸ਼ਤੇਦਾਰ ਉਹਨਾਂ ਦੇ ਗੋਲੀਆਂ ਵੀ ਚਲਾਈਆਂ ਗਈਆਂ ਸੀ, ਉਹ ਕੀ ਸਾਰਾ ਮਸਲਾ ਸੀ, ਉਹ ਕਿਉਂ ਹੋਇਆ ਸਾਰਾ ਮਸਲਾ?
ਨਹੀਂ ਦੇਖੋ ਆਕਾਂਕਸ਼ਾ ਜੀ, ਮੇਰੀ ਆਦਤ ਹੈਗੀ ਕਿ ਜਿਹੜੇ ਮਸਲੇ ਨਾ ਅਸੀਂ ਸੌਰਟ ਕਰ ਲੈਂਦੇ ਹਾਂ ਜਾਂ ਜਿਹੜੇ ਮਸਲੇ ਅਸੀਂ ਡੇਲੀ ਰੂਟੀਨ ਦੇ ਵਿੱਚ, ਇਹ ਤਾਂ ਹੁਣ ਕਿਤੋਂ ਪੁਲਿਸ ਤੋਂ ਫੋਨ ਕਰਾਤਾ, ਕਦੇ SSP ਤੋਂ, ਕਦੇ ਕੀ ਤੋਂ, ਕਦੇ ਕੀ ਤੋਂ, ਬਹੁਤ ਕੁਛ ਹੁੰਦਾ ਰਹਿੰਦਾ ਲਾਈਫ ਦੇ ਵਿੱਚ, ਰੈਗੂਲਰ ਡੇਜ਼ ਦੇ ਵਿੱਚ, ਕਦੇ ਕਿਹਦੀ ਆ ਗਈ, ਕਦੇ ਕਿਸੇ ਦਾ ਫੋਨ ਆ ਗਿਆ, ਇਹ ਤੇ ਚੱਲਦਾ ਹੀ ਰਹਿੰਦਾ ਹੈਗਾ।
ਹੂੰ। ਹੂੰ।
ਬਟ ਉਹ ਚੀਜ਼ਾਂ ਜਦੋਂ ਅਸੀਂ ਨਹੀਂ ਕਿਸੇ ਦੀ ਮੰਨਣੀ ਜਾਂ ਨਹੀਂ ਆਪਣੇ ਤੋਂ ਮੈਨੇਜ ਹੋ ਜਾਂਦੀਆਂ ਤੇ ਅਸੀਂ ਉਹਦੇ ਉੱਤੇ ਬਾਹਲਾ ਬਹੁਤਾ ਜ਼ਿਆਦਾ ਰਿਐਕਟ ਨਹੀਂ ਕਰਦੇ। ਕਈਆਂ ਨੂੰ ਆਦਤ ਹੁੰਦੀ ਹੈ ਨਿੱਕੀ ਨਿੱਕੀ ਗੱਲ 'ਤੇ ਬੋਲਣਾ, ਕਿਉਂਕਿ ਮੇਰਾ ਇਹ ਮੰਨਣਾ ਨਿੱਜੀ ਤੌਰ 'ਤੇ ਵੀ ਜਦੋਂ ਆਪਾਂ ਨਿੱਕੀ ਨਿੱਕੀ ਗੱਲ ਆਪਾਂ ਜਿਹੜੀ ਹੈਗੀ ਪਬਲਿਕ ਡੋਮੇਨ ਦੇ ਵਿੱਚ ਰੱਖਣ ਲੱਗ ਜਾਂਦੇ ਹਾਂ ਰੋਜ਼ ਦੀਆਂ, ਤੇ ਫਿਰ ਲੋਕ ਵੀ ਉਹਦੇ ਨਾਲ ਡਰਨ ਲੱਗ ਜਾਂਦੇ ਨੇ ਕਿ ਇਸ ਵਾਰ ਸਰਕਾਰ ਨੂੰ ਸਵਾਲ ਕਰਦੇ ਤੇ ਇਹਨਾਂ ਨੂੰ ਮਾੜਾ ਮਾੜਾ ਇਹ ਫੇਸ ਕਰਨਾ ਪੈਂਦਾ।
ਹੂੰ।
ਬਟ ਠੀਕ ਹੈ, ਜਦੋਂ ਉਹਨਾਂ ਨੇ ਪਰਚਾ ਪਾਇਆ ਜਿਹੜਾ ਕਿ ਲੁਕਿਆ ਨਹੀਂ ਰਹਿ ਸਕਦਾ ਸੀ, ਤਾਂ ਕਰਕੇ ਪਬਲਿਕ ਡੋਮੇਨ ਦੇ ਵਿੱਚ ਆਇਆ। ਤੇ ਉਹ ਜਿਹੜਾ ਫਿਰੌਤੀ ਵਾਲਾ ਮਸਲਾ ਸੀਗਾ, ਉਹ ਫਿਰੌਤੀ ਦੀਆਂ ਕਾਲਾਂ ਸੀ ਜੀ, ਉਹ ਉਦੋਂ ਬਾਅਦ ਵੀ ਆਈਆਂ ਨੇਗੀਆਂ ਕਿ ਤੁਸੀਂ ਸਾਨੂੰ ਜਿਹੜਾ ਹੈਗਾ 1 ਕਰੋੜ ਰੁਪਈਆ ਦਿਓ ਤੇ ਅਸੀਂ ਫਿਰ ਤੁਹਾਡੇ 'ਤੇ ਗੋਲੀਆਂ ਚਲਾਉਣੀਆਂ ਬੰਦ ਕਰਾਂਗੇ, ਤੇ ਉਹਨੂੰ ਅਸੀਂ ਐਂਟਰਟੇਨ ਨਹੀਂ ਕੀਤਾ ਕੋਈ।
ਹੂੰ।
ਚਲੋ ਪੁਲਿਸ ਮੈਟਰ ਉਹ ਹੈਂਡਲ ਕਰ ਰਹੀ ਹੈ, ਬਟ ਉਹ ਇਸ ਤਰੀਕੇ ਦੇ ਨਾਲ ਕਾਫੀ ਦੇਖੋ ਚੱਲਦਾ ਰਹਿੰਦਾ, ਪਰ ਗੱਲ ਇਹ ਹੈ ਕਿ
ਹੂੰ। ਤੁਹਾਨੂੰ ਤੁਸੀਂ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਹੋ ਜਾਂ ਫਿਰ ਤੁਹਾਨੂੰ ਪੁਲਿਸ ਨੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ?
ਨਹੀਂ, ਮੇਰੇ ਕੋਲੇ ਪਰਸਨਲ ਤੌਰ 'ਤੇ ਕੋਈ ਪ੍ਰੋਟੈਕਸ਼ਨ ਨਹੀਂ ਮੈਂ ਲਈ ਹੋਈ, ਨਾ ਹੀ ਕੋਈ ਮੇਰੇ ਕੋਲੇ। ਹਾਂ, ਮੇਰੇ ਲਾਇਸੈਂਸ ਬਣਿਆ ਹੋਇਆ ਹੈਗਾ ਅਤੇ ਠੀਕ ਹੈ, ਮੈਨੂੰ ਲੱਗਦਾ ਕਿ ਮੈਂ ਆਪਣਾ ਵੈਪਨ ਕੈਰੀ ਕਰਦਾ ਹੈਗਾ ਅਤੇ ਮੈਂ ਉਹਦੇ ਨਾਲ ਠੀਕ ਹੈ ਆਪਣੀ ਸੁਰੱਖਿਆ ਕਰ ਸਕਦਾ, that's all.
ਹੂੰ। ਹੂੰ।
ਮੈਨੂੰ ਲੋੜ ਨਹੀਂ ਹੈਗੀ ਇਹਨਾਂ ਚੀਜ਼ਾਂ ਦੀ।
ਹੂੰ।
ਬਾਕੀ ਜੇ ਕੋਈ ਇੱਦਾਂ ਦੀ ਕੋਈ ਲੋੜ ਵੀ ਪਈ ਤਾਂ ਉਹ ਕੋਈ ਮੈਨੂੰ ਲੱਗਦਾ ਕਿ ਤੁਸੀਂ ਜੇ ਕੁਛ ਕਰ ਸਕਦੇ ਹੋ ਤਾਂ ਆਪਣੇ ਆਪ ਕਰੋ, ਠੀਕ ਹੈ। ਬਾਕੀ ਜੇ ਕੋਈ ਭਵਿੱਖ 'ਚ ਇੱਦਾਂ ਦੀ ਕੋਈ ਗੱਲ ਹੁੰਦੀ ਹੈ ਤਾਂ ਡੈਫੀਨੇਟਲੀ ਦੇਖ ਲਾਂਗੇ ਉਹਦੇ 'ਚ, ਪਰ ਮੈਨੂੰ ਹਜੇ ਐਜ਼ ਆਫ ਨਾਓ ਕੋਈ ਲੱਗਦਾ ਨਹੀਂ ਕਿ ਸਿਕਿਉਰਿਟੀ ਦਾ ਕੋਈ ਇੱਦਾਂ ਦਾ ਸਿਸਟਮ ਕੋਈ ਹੈਗਾ ਜਾਂ।
ਹੂੰ ਹੂੰ ਹੂੰ। ਜਿਹੜਾ 4 ਤਰੀਕ ਨੂੰ ਲੀਕ
ਬਾਕੀ ਜਿਹੜਾ ਉਹ ਜਿਹੜਾ ਗੋਲੀ ਚੱਲਣ ਵਾਲਾ ਸਿਸਟਮ ਸੀ, ਉਹਦੇ ਵਿੱਚ ਜ਼ਰੂਰ ਇਹਨਾਂ ਨੂੰ ਪੁਲਿਸ ਨੂੰ, ਉਹ ਚਾਚਾ ਜੀ ਨੇ ਸਾਹਮਣੇ ਰਹਿੰਦੇ ਨੇ ਕਿ ਫਿਰੌਤੀ ਫਰੂਤੀ ਦੀਆਂ ਕਾਲਾਂ ਨੇ, ਉਹ 'ਚ ਮੇਰੇ ਖਿਆਲ 'ਚ ਉਹਨਾਂ ਨੇ ਜ਼ਰੂਰ ਕੋਈ ਐਪਲੀਕੇਸ਼ਨ ਦਿੱਤੀ ਹੈ ਕਿ ਸਿਕਿਉਰਿਟੀ ਦਾ ਧਿਆਨ ਰੱਖੋ ਬਈ ਇੱਥੇ ਬਹੁਤ, ਕਿਉਂਕਿ ਤੁਸੀਂ ਦੇਖੋ ਕਿ ਇਹ ਪੰਜਾਬ ਦੇ ਵਿੱਚ ਜਿਹੜਾ ਹੈਗਾ ਇੱਕ ਹੁੰਦਾ ਨਾ ਕਿ ਪੰਜਾਬ ਦੇ ਵਿੱਚ ਆਪਾਂ ਇੰਨਾ ਇਹੋ ਜਿਹਾ ਕੁਛ ਕਦੇ ਦੇਖਿਆ ਨਹੀਂ ਸੀ ਕਿ ਦੁਕਾਨਦਾਰਾਂ ਨੂੰ ਬਿਜ਼ਨਸ ਕਰਦੇ ਆ ਸ਼ਹਿਰਾਂ ਦੇ ਵਿੱਚ,
ਹੂੰ। ਨਹੀਂ ਦੇਖਿਆ, ਨਹੀਂ ਦੇਖਿਆ, ਬਿਲਕੁਲ ਸਹੀ ਗੱਲ ਹੈ। ਔਰ ਇਹ ਗੱਲਾਂ ਬਹੁਤ ਆਮ ਹੋ ਗਈਆਂ ਬਹੁਤ ਪਿੱਛੇ।
ਮੰਡੀਆਂ ਦੇ ਵਿੱਚ ਕੋਈ ਕਿਸੇ ਕੋਲ 2 ਰੁਪਏ ਹੈਗੇ ਆ, ਅਗਲਾ ਕਹਿੰਦਾ ਵੀ ਸਾਨੂੰ ਦਿਓ ਜੀ, 50 ਲੱਖ ਦਿਓ, ਕਰੋੜ ਦਿਓ, ਅਸੀਂ ਕਿੱਥੋਂ ਕਰੋੜ।
ਮਰਡਰ, ਰੈਂਸਮ ਕਾਲਸ ਇਹ ਬਹੁਤ ਕਾਮਨ ਹੋ ਗਿਆ, ਤੁਸੀਂ ਦੇਖੋ ਵੀ ਪੰਜਾਬ ਸਟੇਟ ਇੱਕ।
ਬਹੁਤ ਕਾਮਨ ਹੋ ਗਈਆਂ ਜੀ, ਬਹੁਤ ਕਾਮਨ ਹੋ ਗਈਆਂ। ਔਰ ਤੁਹਾਨੂੰ ਤੁਸੀਂ ਦੇਖੋ ਵੀ ਗਲੀਆਂ ਦੇ ਵਿੱਚ ਅਸਲੇ ਲੈ ਕੇ ਤੁਹਾਡੇ ਘਰਾਂ 'ਤੇ, ਤੁਹਾਡੇ ਬਿਜ਼ਨਸ ਆਫਿਸਿਸ 'ਤੇ, ਤੁਹਾਡੇ ਸ਼ੈਲਰਾਂ ਦੇ ਇਸ ਤਰੀਕੇ ਨਾਲ ਗੋਲੀਆਂ ਮਾਰ ਜਾਂਦੇ ਨੇ, ਜਿਵੇਂ ਕੋਈ ਇਹ ਨੋਰਮਲ ਹੁੰਦਾ ਨਾ, ਜਿਵੇਂ ਕੋਈ ਰੋੜੇ ਮਾਰ ਕੇ ਜਾਂਦਾ ਹੁੰਦਾ ਹੈਗਾ, ਉਸ ਤਰੀਕੇ ਦੇ ਨਾਲ।
ਹੂੰ।
ਔਰ ਫਿਰ ਮਤਲਬ I don't know Ki law and order ਦਾ ਕੀ ਹਾਲ ਕਰ ਦਿੱਤਾ ਇਹਨਾਂ ਦਾ। ਧਿਆਨ ਤੇ ਇਹਨਾਂ ਚੀਜ਼ਾਂ ਵੱਲ ਹੈ ਜਿਹੜੀਆਂ ਪੁੱਠੀਆਂ ਸਿੱਧੀਆਂ ਹੈਗੀਆਂ ਨੇ। ਇਹਨਾਂ ਨੇ ਦਿੱਲੀ ਸਮਝ ਰੱਖਿਆ ਕਿ ਦਿੱਲੀ ਹੈਗਾ, ਪਰ ਪੰਜਾਬ ਇੱਕ ਬਾਰਡਰ ਸਟੇਟ ਹੈ, ਬੜੀ ਸੈਂਸਟਿਵ ਸਟੇਟ ਹੈਗੀ, ਔਰ ਇੱਥੇ ਲਾਅ ਐਂਡ ਆਰਡਰ ਨੂੰ ਸੰਭਾਲਣਾ, ਲੋਕਾਂ ਦੀ ਰੱਖਿਆ ਕਰਨੀ ਇਹਨਾਂ ਦੀ ਪ੍ਰਾਇਮਰੀ ਜਿਹੜੀ ਹੈਗੀ ਹੈ ਉਹ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ।
ਬਿਲਕੁਲ।
ਪਰ ਇਹਨਾਂ ਦਾ ਧਿਆਨ ਹੀ ਹੋਰ ਪਾਸੇ ਹੈਗਾ ਕਿ ਕੋਈ RTI ਨਾ ਕੱਢ ਲਵੇ ਜੀ, ਕੋਈ ਡਾਟਾ ਨਾ ਨਸ਼ਰ ਕਰ ਦੇਵੇ, ਕੋਈ ਸਾਡੇ ਫੜੇ ਨਾ ਜਾਈਏ, ਕੋਈ ਅਸੀਂ ਪੈਸੇ ਦਾ ਮਿਸਯੂਜ਼ ਕੀਤਾ ਜਾਂਦਾ ਉਹ ਸਾਹਮਣੇ ਨਾ ਆ ਜੇ, ਪਰਚੇ ਪਾ ਦਿਓ ਜੀ ਪੱਤਰਕਾਰਾਂ 'ਤੇ ਪਾ ਦਿਓ, ਐਕਟਿਵਿਸਟਾਂ ਦੇ, ਇਹ ਇੱਧਰ ਉਲਝੇ ਹੋਏ ਆ ਜ਼ਿਆਦਾ।
ਹੂੰ, ਬਿਲਕੁਲ। ਔਰ ਮੈਂ ਸ਼ਾਇਦ ਜ਼ਿਆਦਾਤਰ ਲੋਕਾਂ ਨੂੰ ਨਾ ਪਤਾ ਹੋਵੇ, ਪੰਜਾਬ ਇੱਕ ਅਜਿਹਾ ਸਟੇਟ ਹੈ ਜਿਹਦੇ ਵਿੱਚ 17 ਡੀਜੀਪੀਜ਼ ਦੇਖੋ ਪੁਲਿਸਿੰਗ ਦੇ ਵਿੱਚ ਨੇ।
ਮੇਰੇ ਖਿਆਲ 'ਚ 20 ਤੋਂ ਉੱਪਰ ਹੈ ਜੀ, 20 ਤੋਂ ਉੱਪਰ ਹੈ ਹੁਣ।
ਰਾਈਟ, ਤੁਸੀਂ ਇਹ ਦੇਖੋ ਵੀ ਔਰ 2 ਮਹੀਨਿਆਂ ਦੇ ਵਿੱਚ ਕਿੰਨੇ ਵੱਡੇ ਵੱਡੇ ਹਾਦਸੇ ਹੋਏ। ਕਬੱਡੀ ਪਲੇਅਰ ਦਾ ਮਰਡਰ ਹੋਇਆ ਟੂਰਨਾਮੈਂਟ ਦੇ ਵਿੱਚ, ਔਰ ਉਸ ਤੋਂ ਇਲਾਵਾ ਵੈਡਿੰਗ ਦੇ ਵਿੱਚ ਅਸੀਂ ਦੇਖਿਆ ਵੀ ਹੁਣ ਤਾਂ ਕਿਤੇ ਪਬਲਿਕ ਪਲੇਸ ਤੇ ਜਾਣ ਲੱਗੇ ਵੀ ਡਰ ਲੱਗਦਾ ਹੈ, ਇਸ ਤਰ੍ਹਾਂ ਦੀ ਹਾਲਤ ਹੈ ਪੰਜਾਬ ਦੇ ਲਾਅ ਐਂਡ ਆਰਡਰ ਦੀ।
ਨਹੀਂ, ਉਹੀ ਗੱਲ ਹੈ ਨਾ ਕਿ 20 ਤੋਂ ਉੱਪਰ ਤੁਹਾਡੇ DGP rank ਦੇ ਆਫੀਸਰ ਨੇਗੇ ਇਸ ਟਾਈਮ ਪੰਜਾਬ ਦੇ ਵਿੱਚ। 2025 ਦੇ ਵਿੱਚ ਮਿਡ ਦੇ ਵਿੱਚ ਡਾਟਾ ਆਇਆ ਸੀਗਾ। ਤੁਸੀਂ ਹਰ ਇੱਕ ਡਿਸਟ੍ਰਿਕਟ ਦੇ ਵਿੱਚ ਇੱਕ ਇੱਕ DGP ਲਾ ਦਿਓ ਜੇ ਤੁਹਾਡੇ ਤੋਂ ਕੰਟਰੋਲ ਨਹੀਂ ਹੋ ਰਿਹਾ। ਉਸ ਤੋਂ ਕੀ ਹੈ, ਤੁਹਾਡਾ ਕੰਟਰੋਲ ਹੋ ਜੇ। ਤੁਸੀਂ ਜਿਹੜੇ ਬਹੁਤ ਥਾਵਾਂ ਤੇ ਆਪਣੇ ਸਿਫਾਰਸ਼ੀ ਜਿਹੜੇ ਹੈਗੇ SSP ਲਾਏ ਹੋਏ ਆ, ਜਿਨ੍ਹਾਂ ਦਾ ਕੋਈ ਇਸ ਟਾਈਮ ਸੀਨੀਅਰਟੀ ਵੀ ਨਹੀਂ ਬਣਦੀ। ਤੁਸੀਂ ਆਪਣੇ ਜਿਹੜੇ ਹੈਗੇ ਆ ਮੰਤਰੀਆਂ ਦੀਆਂ ਘਰ ਵਾਲੀਆਂ ਨੂੰ ਤੁਸੀਂ SSP ਬਣਾਉਣ ਦੇ ਲਈ ਸੀਨੀਅਰਟੀ ਨੂੰ ਤੁਸੀਂ ਜਿਹੜਾ ਹੈਗਾ ਉਹ ਉਹਦੀ ਉਲੰਘਣਾ ਕੀਤੀ ਹੈਗੀ ਤੇ ਮਤਲਬ ਬੜਾ ਕੁਛ ਉਹ ਕੰਪੀਟੀਟਿਵ ਬੰਦਿਆਂ ਨੂੰ ਤੁਸੀਂ ਖੁੱਡੇ ਲਾਈਨ ਲਾਇਆ ਹੋਇਆ। ਬਹੁਤ ਸਾਰੇ ਆਫੀਸਰਸ ਨੂੰ ਮੈਂ ਜਾਣਦਾ ਜਿਹੜੇ ਬੜੇ ਚੰਗੇ ਆਫੀਸਰ ਨੇ ਤੇ ਉਹ ਬਹੁਤ ਕੰਪੀਟੀਟਿਵ ਨੇ, ਇਮਾਨਦਾਰ ਨੇ।
ਬਹੁਤ ਕੰਪੀਟੈਂਟ ਨੇ ਬਿਲਕੁਲ ਪੰਜਾਬ ਦੇ ਵਿੱਚ ਅਫਸਰ।
ਉਹਨਾਂ ਨੂੰ ਇਹਨਾਂ ਨੇ ਕਿਸੇ ਨੂੰ ਹਿਊਮਨ ਰਾਈਟਸ ਤੇ ਲਾ ਰੱਖਿਆ, ਕਿਸੇ ਨੂੰ ਕਿਸੇ ਤੇ ਲਾ ਰੱਖਿਆ, ਕਿਸੇ ਨੂੰ ਲਿਟੀਗੇਸ਼ਨ ਤੇ ਲਾ ਰੱਖਿਆ, ਕਿਸੇ ਨੂੰ ਕਿਵੇਂ ਕਰ ਰੱਖਿਆ।
ਕਿਸੇ ਨੂੰ CID, ਕਿਸੇ ਨੂੰ ਕਾਊਂਟਰ ਇੰਟੈਲੀਜੈਂਸ ਦੇ ਰੱਖਿਆ ਹੈ ਜੀ।
ਉਹਨਾਂ ਨੂੰ ਕਿਸੇ ਨੂੰ ਕਾਊਂਟਰ ਡਾਊਨ। ਦੇਖੋ ਤੁਸੀਂ ਉਹ ਆਪਣੇ ਕਾਊਂਟਰ ਇੰਟੈਲੀਜੈਂਸ ਇੱਥੇ ਬਠਿੰਡਾ ਰੇਂਜ ਦੇ ਵਿੱਚ ਲੱਗੇ, ਉਹ ਮਤਲਬ ਕਿੰਨੇ ਚੰਗੇ ਆਫੀਸਰ ਦੇਖੋ ਇਹੀ।
ਬਹੁਤ ਅੱਛੇ ਅਫਸਰ ਅਵਨੀਤ ਸਿੱਧੂ।
ਹਾਂ ਹਾਂਜੀ, ਤੇ ਉਹ ਤੁਸੀਂ ਦੇਖੋ ਵੀ ਉਹ ਉਹਨਾਂ ਨੂੰ ਖੁੱਡੇ ਲਾਈਨ ਟਾਈਪ ਲਾਇਆ ਹੋਇਆ ਹੈਗਾ ਤੇ ਉਹ ਵਿਚਾਰੇ ਹੁਣ ਕੀ ਕਰਨ। ਉਹਨਾਂ ਦੀ ਟੀਮ ਵੀ ਆਈ ਸੀ ਜਦੋਂ ਗੋਲੀ ਚੱਲੀ ਸੀ ਸਾਡੇ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ।
ਤੁਸੀਂ ਇਹ ਦੱਸੋ ਵੀ ਜਿਹੜਾ 4 ਤਰੀਕ ਨੂੰ ਹੁਣ ਚੰਡੀਗੜ੍ਹ ਵਿਖੇ ਪ੍ਰੋਗਰਾਮ ਉਲੀਕਿਆ ਗਿਆ ਹੈ, ਤਾਂ ਉਹਦੇ ਵਿੱਚ ਪੰਜਾਬ ਦੇ ਲੋਕ ਤੁਹਾਡੇ ਨਾਲ ਖੜੇ ਨੇ, ਤੁਹਾਡਾ ਸਾਥ ਦੇਣਗੇ।
ਹਾਂਜੀ।
ਕਿ ਉਦੋਂ ਪਹਿਲਾਂ, ਕਿਉਂਕਿ ਗਵਰਨਮੈਂਟ ਨੂੰ ਵੀ ਪਤਾ ਲੱਗ ਹੀ ਗਿਆ ਹੈ ਕਿ ਤੁਸੀਂ ਇਹ ਕਰਨ ਜਾ ਰਹੇ ਹੋ ਪ੍ਰੋਟੈਸਟ, ਔਰ ਹਰ ਜਿਹੜਾ ਹੈਗਾ ਹਰ ਕੋਈ ਯੂ ਟਰਨ ਦੀ, ਗਵਰਨਮੈਂਟ ਦੇ ਯੂ ਟਰਨ ਦੀ ਵੇਟ ਕਰ ਰਿਹਾ ਇਸ ਕੇਸ ਦੇ ਵਿੱਚ। ਉਹਦੇ ਵਿੱਚ ਕੀ ਜਦੋਂ ਤੁਸੀਂ ਉਹ ਇਹਨਾਂ ਨੂੰ ਉਹ ਐਲਾਨਿਆ ਕਿ ਅਸੀਂ 4 ਤਰੀਕ ਨੂੰ ਇਕੱਠ ਕਰਨ ਜਾ ਰਹੇ ਹਾਂ ਚੰਡੀਗੜ੍ਹ ਦੇ ਵਿੱਚ, ਉਦੋਂ ਬਾਅਦ ਕੀ ਗਵਰਨਮੈਂਟ ਆਫੀਸ਼ੀਅਲਸ ਵੱਲੋਂ ਕਿਸੇ ਨੇ ਤੁਹਾਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ, ਗਵਰਨਮੈਂਟ ਆਫੀਸ਼ੀਅਲਸ ਨੇ ਡਾਇਰੈਕਟ ਕੋਈ ਕੰਟੈਕਟ ਨਹੀਂ ਕੀਤਾ, ਇੱਧਰੋਂ ਉੱਧਰੋਂ ਸੁਨੇਹੇ ਕੋਈ ਤੇ, ਬਟ ਉਹ ਅਸੀਂ ਸਿੰਪਲੀ ਜੇ ਕੋਈ ਸੁਨੇਹਾ ਲੈ ਕੇ ਆਉਂਦਾ, ਸਿੰਪਲੀ ਅਸੀਂ ਕਿਹਾ ਵੀ ਦੇਖੋ FIR ਹੋਈ ਹੈਗੀ, ਤੁਸੀਂ ਜੋ ਵੀ ਹੈ ਤਾਂ ਕਰੋ, ਅਸੀਂ ਉਹਦੇ 'ਚ ਕੀ ਕਰ ਸਕਦੇ ਹਾਂ, ਅਸੀਂ ਤੁਹਾਡੇ ਨਾਲ ਕੀ ਬੈਠਣਾ ਜਾਂ ਕੀ ਗੱਲ ਕਰਨੀ ਹੈ।
ਹੂੰ।
ਤੇ ਅਸੀਂ ਜੋ ਵੀ ਸਾਡੇ ਕਾਨੂੰਨੀ ਹੱਕ ਨੇ ਅਸੀਂ ਉਹਨਾਂ ਨੂੰ ਅਸੀਂ ਵਰਤਾਂਗੇ ਤੇ ਜੋ ਵੀ ਸਾਡੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ ਕਿ ਦੱਸੋ ਸਾਡੀ ਕੀ ਗਲਤੀ ਹੈ, ਅਸੀਂ ਮੁਜ਼ਾਹਰੇ ਕਰਾਂਗੇ। ਚੰਡੀਗੜ੍ਹ ਦੇ ਵਿੱਚ ਇੱਕ ਸੰਕੇਤਕ ਮੁਜ਼ਾਹਰਾ ਰੱਖਿਆ ਹੈਗਾ, ਜਿੱਥੇ ਪੱਤਰਕਾਰ ਭਾਈਚਾਰਾ, ਜਿੱਥੇ ਜਨਤਕ ਜਥੇਬੰਦੀਆਂ ਦੇ ਨੁਮਾਇੰਦੇ ਤੇ ਸਟੂਡੈਂਟ ਤੇ ਲਾਅ ਦੇ ਜਿਹੜੇ ਆਪਣੇ ਬੰਦੇ ਹੈਗੇ ਆ ਜਾਂ ਕਹਿ ਲਓ ਵੀ ਐਕਟਿਵਿਸਟ ਹੈਗੇ ਆ, ਉਹ ਇਕੱਠੇ ਹੋ ਕੇ ਅਸੀਂ 17 ਸੈਕਟਰ ਦੇ ਵਿੱਚ 4 ਤਰੀਕ ਨੂੰ 1 ਵਜੇ ਪ੍ਰੋਗਰਾਮ ਕਰ ਰਹੇ ਹਾਂ। ਉਸ ਤੋਂ ਬਾਅਦ 10 ਤਰੀਕ ਨੂੰ ਬਠਿੰਡੇ ਤੋਂ ਸ਼ੁਰੂ ਕਰਾਂਗੇ, ਫਿਰ ਜ਼ਿਲ੍ਹਿਆਂ ਦੇ ਵਿੱਚ ਅੱਜ ਵੀ ਪੁਤਲੇ ਫੂਕੇ ਜਾ ਰਹੇ ਨੇ ਕਾਫੀ ਜ਼ਿਲ੍ਹਿਆਂ ਦੇ ਵਿੱਚ। ਅੱਜ DC ਨੂੰ ਮੰਗ ਪੱਤਰ ਦਿੱਤੇ ਨੇ ਜਾਂ ਜਿਹੜੇ ਯੂਨੀਅਨਾਂ ਹੈਗੀਆਂ ਪੱਤਰਕਾਰਾਂ ਦੀਆਂ, ਉਹ ਸਪੋਰਟ ਕਰ ਰਹੀਆਂ ਨੇ, ਐਕਟਿਵਿਸਟ ਸਪੋਰਟ ਕਰ ਰਹੇ ਨੇ, ਬਹੁਤ ਸਾਰੀਆਂ ਜਨਤਕ ਜਥੇਬੰਦੀਆਂ, ਕਿਸਾਨ ਯੂਨੀਅਨਾਂ ਹੋ ਗਈਆਂ, ਉਹ ਸਾਰੀਆਂ ਉਗਰਾਹਾਂ, ਡਕੌਂਦਾ, ਹੋਰ ਜਿਹੜੇ ਆਪਣੇ ਮੋਰਚੇ ਨੇ ਬਹੁਤ ਸਾਰੇ, ਬੇਰੁਜ਼ਗਾਰ ਮੋਰਚਾ, ਟੀਚਰ ਯੂਨੀਅਨਾਂ ਨੇ ਸਪੋਰਟ ਕੀਤੀ ਹੈ ਸਾਡੀ।
ਜੀ। ਹਾਂ।
ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਹੈੱਡ ਹੈਗੇ ਆਪਣੇ ਪ੍ਰਧਾਨ ਹੈਗੇ, ਉਹਨਾਂ ਦੇ ਫੋਨ ਆਏ, ਉਹਨਾਂ ਨੇ ਟਵੀਟ ਵੀ ਕੀਤੇ, ਉਹਨਾਂ ਨੇ ਪ੍ਰੈਸ ਨੋਟ ਵੀ ਦਿੱਤੇ।
ਹੂੰ। ਬਿਲਕੁਲ, ਸੁਖਬੀਰ ਬਾਦਲ ਨੇ ਵੀ ਇਸ ਚੀਜ਼ ਨੂੰ ਲੈ ਕੇ ਉਹ ਨਿਖੇਧੀ ਕੀਤੀ ਹੈ, ਉਹਨਾਂ ਨੇ ਵੀ।
ਹਾਂਜੀ ਬਿਲਕੁਲ, ਸੁਖਬੀਰ ਬਾਦਲ ਜੀ ਹੋ ਗਏ, ਆਪਣੇ ਪ੍ਰਤਾਪ ਬਾਜਵਾ ਜੀ ਹੋ ਗਏ, ਰਾਜਾ ਵੜਿੰਗ ਜੀ ਹੋ ਗਏ, ਚੰਨੀ ਜੀ ਹੋ ਗਏ, ਤੇ ਜਾਂ ਸਾਰੀਆਂ ਜਿੰਨੀਆਂ ਵੀ ਆਪਣਾ ਜਾਖੜ ਜੀ ਹੋ ਗਏ, ਇਹਨਾਂ ਨੇ ਸਾਰਿਆਂ ਨੇ ਫੋਨ ਵੀ ਕੀਤੇ ਤੇ ਇਹਨਾਂ ਨੇ ਟਵੀਟ ਵੀ ਕੀਤੇ ਸਾਰਿਆਂ ਨੇ, ਤੇ ਇਹਨਾਂ ਨੇ ਸਪੋਰਟ ਕੀਤੀ ਹੈ।
ਬਿਲਕੁਲ। ਹੂੰ। ਹੂੰ।
ਤੇ ਇਸੇ ਤਰੀਕੇ ਜਿਹੜੀਆਂ ਜਨਤਕ ਜਥੇਬੰਦੀਆਂ ਨੇ, ਹੋਰ ਨੇ, ਇਹਨਾਂ ਨੇ ਸਪੋਰਟ ਕੀਤੀ ਹੈ। ਠੀਕ ਹੈ, ਲੋਕ ਵੀ ਦੇਖੋ, ਮੇਰਾ ਤਾਂ ਇਹ ਮੰਨਣਾ ਕਿ ਜਿਹੜੇ ਆਮ ਲੋਕ ਵੀ ਉਹ ਵੀ ਵਿਰੋਧੀ ਧਿਰ ਹੀ ਹੁੰਦੇ ਨੇ। ਜੇ ਕਿਤੇ ਵਿਰੋਧੀ ਧਿਰ ਦੀ ਕੋਈ ਕਮੀ ਹੈਗੀ ਹੈ ਤਾਂ ਲੋਕਾਂ ਨੂੰ ਸਵਾਲ ਕਰਨੇ ਚਾਹੀਦੇ ਆ।
ਬਿਲਕੁਲ ਬਿਲਕੁਲ।
ਵੈਸਟ ਦੇ ਵਿੱਚ ਇੱਕ ਨਵਾਂ ਕਲਚਰ ਚੱਲ ਰਿਹਾ ਸਿਟੀਜ਼ਨ ਜਰਨਲਿਜ਼ਮ ਦਾ, ਕਿ ਲੋਕਾਂ ਨੂੰ ਜਿਹੜਾ ਹੈਗਾ ਜਰਨਲਿਜ਼ਮ ਆਪ ਕਰਨਾ ਪੈਣਾ, ਕਿਉਂਕਿ ਜਿਹੜੀ ਪੰਜਾਬ ਦੇ ਵਿੱਚ ਤੁਸੀਂ ਵੀ ਦੇਖਦੇ ਹੋਗੇ ਇੱਕ ਪਾਲਿਸੀ ਵਰਤੀ ਜਾ ਰਹੀ ਹੈ ਜਿਹਨੂੰ ਕਹਿੰਦੇ ਕੈਰਟ ਔਰ ਸਟਿਕ ਪਾਲਿਸੀ।
ਹੂੰ। ਹੂੰ।
ਜਾਂ ਤਾਂ ਡੰਡੇ ਨਾਲ ਮੰਨ ਜਾਓ ਜਾਂ ਫਿਰ ਕੋਈ ਕੁਛ ਕੁਛ ਲੈ ਦੇ ਕੇ ਮੰਨ ਜਾਓ।
ਹੂੰ।
ਬਹੁਤ ਸਾਰੇ ਜਿਹੜੇ ਮੇਨ ਸਟ੍ਰੀਮ ਮੀਡੀਆ ਨੂੰ ਇਹਨਾਂ ਨੇ ਕੰਟਰੋਲ ਕਰ ਲਿਆ ਹੈਗਾ, ਤੇ ਕੁਛ ਤੁਹਾਡੇ ਵਰਗੇ ਇੰਡੀਪੈਂਡੈਂਟ ਜਿਹੜੇ ਹੈਗੇ ਆ ਉਹ ਬਚੇ ਹੈਗੇ, ਤੇ ਉਹਨਾਂ ਨੂੰ ਹੁਣ ਇਹ ਜਿਹੜਾ ਹੈਗਾ ਪਰਚੇ ਪਾ ਕੇ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ ਇਨਡਾਇਰੈਕਟਲੀ ਕਿ ਤੁਸੀਂ ਡਰੋ ਨਹੀਂ, ਤੁਹਾਡੇ ਤੇ ਵੀ ਪਰਚਾ ਪਾ ਦਿੱਤਾ ਜਾਵੇ।
ਆਈ ਨੋ। ਰਾਈਟ, ਬਿਲਕੁਲ। ਜੋ ਮੇਨ ਸਟ੍ਰੀਮ ਮੀਡੀਆ ਦਾ ਹਾਲ ਹੈ ਉਹ ਤਾਂ ਸਭ ਨੂੰ ਪਤਾ ਹੈ, ਪਰ ਅਸੀਂ ਹਮੇਸ਼ਾ ਸੱਚ ਦੇ ਨਾਲ ਖੜੇ ਹਾਂ
ਰਾਈਟ। ਨਹੀਂ, ਬਿਲਕੁਲ, ਡੈਫੀਨੇਟਲੀ ਜੀ, ਹਾਂਜੀ।
ਔਰ ਹਮੇਸ਼ਾ ਖੜੇ ਰਹਾਂਗੇ। Thank you so much for your time, sir.
ਨਹੀਂ ਨਹੀਂ, ਬਿਲਕੁਲ ਜੀ। Thank you ਜੀ, thank you, thank you.